ਦੋਸਤੋ, ਮਾਰਨਿੰਗ ਰਿਆਜ਼ ਕਰਨ ਤੋਂ ਬਾਅਦ ਆਪਾਂ ਗਲੇ ਨੂੰ ਹੇਠਾਂ ਤੋਂ ਉੱਪਰ, ਯਾਨੀ ਕਿ ਮੰਦਰ ਸਪਤਕ ਤੋਂ ਤਾਰ ਸਪਤਕ ਵੱਲ ਲੈ ਕੇ ਗਏ। ਉਸ ਤੋਂ ਬਾਅਦ ਤੁਸੀਂ ਥੋੜਾ ਰੈਸਟ ਕਰਕੇ, ਜੇ ਤੁਹਾਡੇ ਕੋਲ ਦੁਪਹਿਰ ਦੇ ਵਿੱਚ ਟਾਈਮ ਹੈਗਾ ਤਾਂ ਤੁਸੀਂ ਕਿਹੜੀ ਚੀਜ਼ ਦਾ ਰਿਆਜ਼ ਕਰਨਾ ਹੈ। ਕੁਛ ਕੁ ਸਰਗਮਾਂ ਆਪਾਂ ਕਰਨ ਲੱਗੇ ਆ। ਕਲਿਆਣ ਰਾਗ ਦੇ ਵਿੱਚ ਆਪਾਂ ਕਰਾਂਗੇ, ਯਾਨੀ ਕਿ ਮਾ ਆਪਾਂ ਤੀਵਰ ਲਾਵਾਂਗੇ। ਇਸ ਥਾਟ ਦੇ ਵਿੱਚ, ਇਸ ਰਾਗ ਦੇ ਵਿੱਚ, ਕਲਿਆਣ ਦੇ ਵਿੱਚ ਮਾ ਲੱਗਦਾ ਤੀਵਰ। ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਇਹਨੂੰ ਹੁਣ ਤੇਜ਼ ਕਰਾਂਗੇ। ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਹੁਣ ਇਹਨੂੰ ਆਕਾਰ ਚ ਕਰਾਂਗੇ। ਇੱਕ ਥਾਟ ਦੇ ਵਿੱਚ ਇਦਾਂ ਸਰਗਮਾਂ ਦੀ ਪ੍ਰੈਕਟਿਸ ਕਰਾਂਗੇ। ਹੁਣ ਇਹ ਤਿੰਨ ਤਿੰਨ ਵਾਲੀ ਸਰਗਮ ਸੀ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ, ਉਸੇ ਤਰ੍ਹਾਂ ਹੀ ਵਾਪਸ। ਸੋ ਇਹਨੂੰ ਤੁਸੀਂ ਪਹਿਲਾਂ ਸਲੋ ਸਪੀਡ ਪ੍ਰੈਕਟਿਸ ਕਰੋ, ਫਿਰ ਥੋੜਾ ਤੇਜ਼ ਕਰਕੇ ਜਾਂ ਉਹਦੀ ਡਬਲ ਸਪੀਡ ਕਰਕੇ ਪ੍ਰੈਕਟਿਸ ਕਰੋ, ਫਿਰ ਉਸੇ ਸਪੀਡ ਤੇ, ਯਾਨੀ ਕਿ ਜਿਹੜੀ ਆਪਾਂ ਤੇਜ਼ ਕੀਤੀ ਹੈ ਓਨੀ ਸਪੀਡ ਤੇ ਤੁਸੀਂ ਆਕਾਰ ਦੀ ਪ੍ਰੈਕਟਿਸ ਕਰੋ, ਕਿਉਂਕਿ ਆਕਾਰ ਦੀ ਪ੍ਰੈਕਟਿਸ ਤੇਜ਼ ਹੀ ਸੋਹਣੀ ਲੱਗਦੀ ਹੈ ਤੇ ਆਪਾਂ ਆਕਾਰ ਨੂੰ ਹੌਲੀ ਹੌਲੀ ਤੇਜ਼ ਹੀ ਕਰਨਾ ਹੁੰਦਾ। ਸੋ ਇਸ ਸਰਗਮ ਨੂੰ ਕਰੋ, ਫਿਰ ਅਗਲੇ ਥਾਟ ਦੇ ਨਾਲ, ਅਗਲੇ ਰਾਗ ਦੇ ਨਾਲ ਆਪਾਂ ਮਿਲਦੇ ਹਾਂ ਹੋਰ ਸਰਗਮਾਂ ਦੇ ਨਾਲ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਫੋਲੋ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।